ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੇ ਪਾਣੀਆਂ ਦੇ ਕਾਫੀ ਗੁੰਝਲਦਾਰ ਮਸਲੇ ਬਾਰੇ।
ਹਾਂਜੀ।
ਸਾਡੇ ਕੋਲ ਪੰਜਾਬ ਦੇ ਪਾਣੀ ਅਤੇ ਰਾਜਨੀਤੀ ਸਿਰਲੇਖ ਵਾਲੇ ਕੁਝ ਸਰੋਤ ਨੇ, ਜਿਨ੍ਹਾਂ ਦੇ ਆਧਾਰ ਤੇ ਆਪਾਂ ਇਸ ਦੀ ਮਤਲਬ ਗਹਿਰਾਈ ਨਾਲ ਪੜਚੋਲ ਕਰਾਂਗੇ।
ਬਿਲਕੁਲ।
ਦੇਖਾਂਗੇ ਇਤਿਹਾਸਿਕ ਫੈਸਲੇ ਕੀ ਰਹੇ, ਹਰੇ ਇਨਕਲਾਬ ਦਾ ਕੀ ਅਸਰ ਹੋਇਆ ਤੇ ਹੁਣ ਸੰਕਟ ਕਿੱਥੇ ਖੜਾ ਹੈ।
ਹਾਂਜੀ, ਤੇ ਇਹ ਗੱਲ ਸਮਝਣੀ ਜ਼ਰੂਰੀ ਹੈ ਕਿ ਇਹ ਸਿਰਫ ਪਾਣੀ ਦੀ ਘਾਟ ਦਾ ਮਸਲਾ ਨਹੀਂ।
ਅੱਛਾ।
ਇਹ ਤਾਂ ਤੁਸੀਂ ਦੇਖੋ ਕਈ ਦਹਾਕਿਆਂ ਦੀਆਂ ਨੀਤੀਆਂ, ਫਿਰ ਕਾਨੂੰਨੀ ਦਾਅ-ਪੇਚ ਤੇ ਜਿਹੜੇ ਆਪਣੇ ਕੁਦਰਤੀ ਸਰੋਤ ਨੇ ਉਹਨਾਂ ਦੀ ਸਾਂਭ ਸੰਭਾਲ ਜਾਂ ਕਹਿ ਲਓ ਅਣਗਹਿਲੀ, ਉਹ ਸਭ ਦਾ ਨਤੀਜਾ ਹੈ।
ਸਰੋਤਾਂ 'ਚ ਜ਼ਿਕਰ ਆਂਦਾ ਹੈ, ਹਾਂਜੀ, ਜਿਹੜਾ ਹਰਾ ਇਨਕਲਾਬ ਸੀ ਨਾ, ਉਸ ਨੂੰ ਇੱਕ ਤਰ੍ਹਾਂ ਦਾ ਛੁਛਣਾ ਕਿਹਾ ਗਿਆ। ਮਤਲਬ ਕੇਂਦਰ ਦਾ ਢਿੱਡ ਭਰਨ ਲਈ ਪੰਜਾਬ ਦਾ ਪਾਣੀ ਨਿਚੋੜ ਲਿਆ ਗਿਆ।
ਹਾਂ, ਇਹ ਗੱਲ ਤਾਂ ਹੈ। ਉਸ ਦੌਰਾਨ 14.5 ਲੱਖ ਦੇ ਕਰੀਬ ਟਿਊਬਵੈੱਲ ਲੱਗ ਗਏ।
14.5 ਲੱਖ?
ਹਾਂਜੀ।
ਬਹੁਤ ਜ਼ਿਆਦਾ।
ਹਾਂਜੀ, ਤੇ ਜ਼ਮੀਨ 'ਚ ਰਸਾਇਣ ਵੱਧ ਗਏ, ਜ਼ਹਿਰੀਲੀ ਹੋ ਗਈ ਤੇ ਪਾਣੀ ਦਾ ਲੈਵਲ ਉਹ ਤਾਂ ਡਿੱਗਦਾ ਹੀ ਗਿਆ।
ਹਾਲਾਤ ਤਾਂ ਫਿਰ ਮਤਲਬ ਬਹੁਤ ਗੰਭੀਰ ਹੋ ਗਏ ਹੋਣਗੇ।
ਵਾਕਈ ਚਿੰਤਾਜਨਕ ਨੇ ਜੀ। ਸਰੋਤਾਂ ਮੁਤਾਬਿਕ ਹੁਣ ਕਿਸਾਨ ਧਰਤੀ ਦੀ ਦੂਜੀ ਪਰਤ ਦਾ ਪਾਣੀ ਕੱਢ ਰਹੇ ਨੇ।
ਅੱਛਾ।
ਤੇ ਉਹ ਵੀ ਮਤਲਬ ਮੁੱਕਣ ਦੇ ਕਿਨਾਰੇ ਤੇ ਹੈ।
ਹਾਏ ਰੱਬਾ।
ਇਸ ਤੋਂ ਵੀ ਥੱਲੇ ਤੀਜੀ ਪਰਤ ਦਾ ਪਾਣੀ, ਉਸ ਵਿੱਚ ਤਾਂ ਕਹਿੰਦੇ ਨੇ ਲੈਡ ਤੇ ਯੂਰੇਨੀਅਮ ਵਰਗੇ ਤੱਤ ਨੇ।
ਜ਼ਹਿਰੀਲੇ ਤੱਤ।
ਹਾਂਜੀ, ਬਿਲਕੁਲ। ਉਹ ਨਾ ਪੀਣ ਯੋਗ ਹੈ, ਨਾ ਫਸਲਾਂ ਲਈ ਚੰਗਾ।
ਠੀਕ ਹੈ ਜੀ।
ਇੱਥੇ ਹੀ ਫਿਰ ਰਾਈਪੇਰੀਅਨ ਕਾਨੂੰਨ ਦੀ ਗੱਲ ਆਉਂਦੀ ਹੈ।
ਹਾਂ, ਇਹ ਕੀ ਕਹਿੰਦਾ ਹੈ ਕਾਨੂੰਨ?
ਇਹ ਕਾਨੂੰਨ ਮਤਲਬ ਸਿੱਧਾ ਜਿਹਾ ਕਹਿੰਦਾ ਹੈ ਕਿ ਦਰਿਆ ਜਿਸ ਇਲਾਕੇ ਯਾਨੀ ਬੇਸਿਨ 'ਚ ਵਗਦਾ, ਉੱਥੋਂ ਦੇ ਲੋਕ ਹੀ ਉਸ ਪਾਣੀ ਦੇ ਮਾਲਕ ਨੇ।
ਇਹ ਤਾਂ ਬੜੀ ਦਿਲਚਸਪ ਗੱਲ ਹੈ। ਸਰੋਤ ਇਹ ਵੀ ਦੱਸਦੇ ਨੇ ਕਿ ਅੰਗਰੇਜ਼ਾਂ ਨੇ ਵੀ ਮਹਾਰਾਜਾ ਬੀਕਾਨੇਰ ਤੋਂ ਪਾਣੀ ਦੀ ਰਾਇਲਟੀ ਲਈ ਸੀ।
ਹਾਂਜੀ, ਲਈ ਸੀ। ਪੰਜਾਬ ਤੋਂ ਪਾਣੀ ਦੇਣ ਬਦਲੇ ਕੀਮਤ ਵਸੂਲੀ ਸੀ।
ਪਰ ਫਿਰ 1955 ਵਿੱਚ ਉਦੋਂ ਦੇ ਕੇਂਦਰੀ ਵਜ਼ੀਰ ਗੁਲਜ਼ਾਰੀ ਲਾਲ ਨੰਦਾ ਦੀ ਇੱਕ ਮੀਟਿੰਗ ਹੋਈ।
ਜੀ।
ਉਸ ਵਿੱਚ ਮੰਨਿਆ ਗਿਆ ਕਿ ਪੰਜਾਬ ਨੂੰ ਰਾਇਲਟੀ ਮਿਲਣੀ ਚਾਹੀਦੀ ਹੈ, ਪਰ ਉਹ ਮੀਟਿੰਗ ਕਹਿੰਦੇ ਨੇ ਮੁੜ ਕਦੇ ਹੋਈ ਹੀ ਨਹੀਂ।
ਹਾਂ, ਤੇ ਰਾਜਸਥਾਨ ਨੇ ਫਿਰ 1955 ਤੋਂ ਬਾਅਦ ਰਾਇਲਟੀ ਦੇਣੀ ਬੰਦ ਕਰ ਦਿੱਤੀ।
ਤੇ ਕਿਸੇ ਪੰਜਾਬ ਸਰਕਾਰ ਨੇ ਬਾਅਦ 'ਚ ਮੰਗੀ ਵੀ ਨਹੀਂ ਜ਼ੋਰ ਨਾਲ।
ਸਰੋਤ ਤਾਂ ਇਹੀ ਇਸ਼ਾਰਾ ਕਰਦੇ ਨੇ ਕਿ ਇਸ ਮੁੱਦੇ ਨੂੰ ਉਸ ਤਰ੍ਹਾਂ ਚੁੱਕਿਆ ਨਹੀਂ ਗਿਆ। ਇਸੇ ਤਰ੍ਹਾਂ ਫਿਰ ਆਇਆ 1966 ਦਾ ਪੰਜਾਬ ਪੁਨਰਗਠਨ ਐਕਟ।
ਹਾਂਜੀ।
ਉਹਦੀਆਂ ਧਾਰਾਵਾਂ 77, 79, 80।
ਹਾਂਜੀ।
ਇਹਨਾਂ ਰਾਹੀਂ ਕੀ ਹੋਇਆ ਕਿ ਕੇਂਦਰ ਸਰਕਾਰ ਨੇ ਪੰਜਾਬ ਦੇ ਦਰਿਆਈ ਪਾਣੀਆਂ ਤੇ ਡੈਮਾਂ ਦਾ ਕੰਟਰੋਲ ਆਪਣੇ ਹੱਥ ਲੈ ਲਿਆ।
ਪਰ ਇਹ ਤਾਂ ਰਾਈਪੇਰੀਅਨ ਸਿਧਾਂਤ ਦੇ ਉਲਟ ਹੋ ਗਿਆ ਫਿਰ।
ਬਿਲਕੁਲ, ਸਿੱਧੀ ਉਲੰਘਣਾ ਸੀ ਇਹ। ਉਸ ਵੇਲੇ ਦੀ ਅਕਾਲੀ ਸਰਕਾਰ ਨੇ ਇਸ ਨੂੰ ਸੁਪਰੀਮ ਕੋਰਟ 'ਚ ਚੁਣੌਤੀ ਵੀ ਦਿੱਤੀ ਸੀ, ਪਰ ਹਾਂਜੀ।
ਪਰ ਫਿਰ ਸਿਆਸਤ ਆ ਗਈ ਵਿੱਚ। ਸਰੋਤ ਦੱਸਦੇ ਨੇ ਕਿ ਜਦੋਂ ਕਾਂਗਰਸ ਸਰਕਾਰ ਆਈ ਤਾਂ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਹਾਈ ਕਮਾਂਡ ਦੇ ਦਬਾਅ 'ਚ ਆ ਕੇ ਆਪਣੀ ਕੁਰਸੀ ਬਚਾਉਣ ਲਈ ਉਹ ਕੇਸ ਵਾਪਸ ਲੈ ਲਿਆ।
ਹਾਂ, ਇਹ ਵਾਕਈ ਇੱਕ ਵੱਡਾ ਮੋੜ ਸੀ।
ਇਸ ਨੂੰ ਸਰੋਤ ਪੰਜਾਬ ਲਈ ਇੱਕ ਇਤਿਹਾਸਿਕ ਗਲਤੀ ਕਹਿੰਦੇ ਨੇ, ਜਿਸ ਦਾ ਖਮਿਆਜ਼ਾ ਅੱਜ ਤੱਕ ਭੁਗਤ ਰਹੇ ਹਾਂ।
ਬਿਲਕੁਲ, ਇਸਨੇ ਪੰਜਾਬ ਦੇ ਕਾਨੂੰਨੀ ਹੱਕ ਨੂੰ ਕਮਜ਼ੋਰ ਕਰ ਦਿੱਤਾ।
ਫਿਰ ਬਾਅਦ 'ਚ ਵੀ ਕਈ ਘਟਨਾਵਾਂ ਹੋਈਆਂ, ਜਿਵੇਂ 2004 'ਚ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ ਸਮਝੌਤੇ ਰੱਦ ਕੀਤੇ।
ਹਾਂ, ਉਦੋਂ ਪਾਣੀਆਂ ਦਾ ਰਾਖਾ ਵੀ ਕਿਹਾ ਗਿਆ ਸੀ ਉਹਨਾਂ ਨੂੰ।
ਹਾਂਜੀ, ਪਰ ਸਰੋਤ ਉਸ ਕਾਨੂੰਨ ਦੀ ਧਾਰਾ 5 ਵੱਲ ਵੀ ਧਿਆਨ ਦਿਵਾਉਂਦੇ ਨੇ।
ਅੱਛਾ, ਉਹ ਕੀ ਸੀ?
ਉਸ ਧਾਰਾ ਤਹਿਤ ਦੂਜੇ ਰਾਜਾਂ ਨੂੰ ਜਿਹੜਾ ਪਾਣੀ ਪਹਿਲਾਂ ਤੋਂ ਜਾ ਰਿਹਾ ਸੀ, ਉਹ ਜਾਰੀ ਰੱਖਿਆ ਗਿਆ। ਤੇ ਫਿਰ SYL ਨਹਿਰ ਦੀ ਗੱਲ, ਉਸ ਲਈ ਹਰਿਆਣਾ ਤੋਂ ਪੈਸੇ ਲੈਣ ਦੀ ਗੱਲ ਆਈ, ਜਾਂ ਕਪੂਰੀ 'ਚ ਟੱਕ ਲਾਉਣ ਦੀ ਘਟਨਾ, ਇਹ ਸਭ ਚੀਜ਼ਾਂ ਮਤਲਬ ਸਿਆਸੀ ਭੂਮਿਕਾ ਤੇ ਸਵਾਲ ਖੜੇ ਕਰਦੀਆਂ ਨੇ।
ਹਾਂ, ਇਹ ਤਾਂ ਲੰਮਾ ਤੇ ਉਲਝਿਆ ਹੋਇਆ ਇਤਿਹਾਸ ਲੱਗਦਾ ਹੈ ਸਾਰਾ ਸਿਆਸੀ ਪੈਂਤਰਿਆਂ ਦਾ।
ਬਿਲਕੁਲ।
ਤੇ ਜੇ ਅੱਜ ਦੀ ਗੱਲ ਕਰੀਏ, ਭਾਵੇਂ ਮੌਜੂਦਾ ਸਰਕਾਰ ਨੇ BBMB ਮੁੱਦੇ ਤੇ ਸਟੈਂਡ ਲਿਆ, ਪਰ ਉਹ ਪੁਰਾਣੇ ਮੁੱਦੇ ਜਿਵੇਂ ਰਾਇਲਟੀ ਦਾ ਜਾਂ ਉਹ ਵਾਪਿਸ ਲਿਆ ਕੇਸ।
ਹਾਂ, ਉਹ ਬੁਨਿਆਦੀ ਮੁੱਦੇ ਤਾਂ ਮਤਲਬ ਉੱਥੇ ਹੀ ਖੜੇ ਨੇ, ਹੱਲ ਤਾਂ ਨਹੀਂ ਹੋਏ।
ਤਾਂ ਫਿਰ ਇਸ ਸਭ ਦਾ ਅਰਥ ਕੀ ਕੱਢੀਏ?
ਦੇਖੋ, ਸਰੋਤ ਸਿਰਫ ਸਮੱਸਿਆਵਾਂ ਤੇ ਹੀ ਨਹੀਂ ਰੁਕਦੇ, ਕੁਝ ਹੱਲ ਵੀ ਸੁਝਾਉਂਦੇ ਨੇ।
ਅੱਛਾ, ਕੀ ਹੱਲ ਨੇ?
ਜਿਵੇਂ ਕਿ ਨਹਿਰੀ ਪਾਣੀ ਦੀ ਸਹੀ ਸੰਭਾਲ ਤੇ ਵਰਤੋਂ, ਬਰਸਾਤੀ ਪਾਣੀ ਦੀ ਰੀਚਾਰਜਿੰਗ, ਪਿੰਡਾਂ ਦੇ ਜਿਹੜੇ ਪੁਰਾਣੇ ਟੋਬੇ ਸੀ, ਉਹਨਾਂ ਨੂੰ ਮੁੜ ਸੁਰਜੀਤ ਕਰਨਾ। ਉਹ ਤਾਂ ਕੁਦਰਤੀ ਰੀਚਾਰਜ ਪਲਾਂਟ ਹੁੰਦੇ ਸੀ।
ਸਹੀ ਗੱਲ ਹੈ।
ਤੇ ਜਿਵੇਂ ਬਾਹਰਲੇ ਮੁਲਕਾਂ 'ਚ ਹੈ, ਨਵੀਆਂ ਕਲੋਨੀਆਂ, ਇਮਾਰਤਾਂ 'ਚ ਵਾਟਰ ਰੀਚਾਰਜਿੰਗ ਸਿਸਟਮ ਲਾਜ਼ਮੀ ਕੀਤੇ ਜਾਣ।
ਇਹ ਤਾਂ ਚੰਗੇ ਸੁਝਾਅ ਨੇ।
ਪਰ ਨਾਲ ਹੀ ਸਰੋਤ ਇੱਕ ਕੌੜੀ ਸੱਚਾਈ ਵੀ ਬਿਆਨ ਕਰਦੇ ਨੇ।
ਉਹ ਕੀ?
ਕਿ ਪੰਜਾਬ ਦੀ ਸਿਆਸਤ ਹੁਣ ਇੱਕ ਤਰ੍ਹਾਂ ਦਾ ਮਹਿੰਗਾ ਵਪਾਰ ਬਣ ਗਿਆ, ਜਿੱਥੇ ਸ਼ਾਇਦ ਨਿੱਜੀ ਮੁਫਾਦ ਲੋਕਾਂ ਦੇ ਭਲੇ ਤੇ ਭਾਰੀ ਪੈ ਜਾਂਦੇ ਨੇ। ਇਸ ਲਈ ਸਿਰਫ ਲੀਡਰਾਂ ਤੋਂ ਆਸ ਰੱਖਣੀ ਸ਼ਾਇਦ ਵਿਅਰਥ ਹੋਵੇ।
ਸਥਿਤੀ ਤਾਂ ਵਾਕਈ ਬਹੁਤ ਨਾਜ਼ੁਕ ਲੱਗ ਰਹੀ ਹੈ। ਪਾਣੀ ਘਟ ਰਿਹਾ ਹੈ, ਜ਼ਹਿਰੀਲਾ ਹੋ ਰਿਹਾ ਹੈ, ਇਤਿਹਾਸਿਕ ਗਲਤੀਆਂ ਦਾ ਭਾਰ ਵੱਖਰਾ, ਤੇ ਸਿਆਸੀ ਇੱਛਾ ਸ਼ਕਤੀ ਉਹਦੀ ਵੀ ਘਾਟ ਦਿਸਦੀ ਹੈ।
ਹਾਂਜੀ, ਬਿਲਕੁਲ। ਤੇ ਅਖੀਰ ਵਿੱਚ ਇਹ ਸਰੋਤ ਇੱਕ ਬਹੁਤ ਅਹਿਮ ਸਵਾਲ ਸਾਡੇ ਸਾਰਿਆਂ ਅੱਗੇ ਰੱਖਦੇ ਨੇ।
ਕੀ ਸਵਾਲ ਹੈ ਜੀ?
ਸਵਾਲ ਇਹ ਹੈ ਕਿ ਜੇ ਸਿਆਸੀ ਸਿਸਟਮ ਤੇ ਪੂਰਾ ਭਰੋਸਾ ਨਹੀਂ ਬਚ ਰਿਹਾ, ਤਾਂ ਪੰਜਾਬ ਦੇ ਪਾਣੀਆਂ ਦੇ ਇਸ ਭਖਦੇ ਮਸਲੇ ਲਈ ਲੋਕਾਂ ਨੂੰ ਖੁਦ ਇਕਜੁੱਟ ਹੋ ਕੇ, ਮਤਲਬ ਇੱਕ ਹੋ ਕੇ ਕੀ ਕਰਨਾ ਪਵੇਗਾ?
ਜਿਵੇਂ ਪਹਿਲਾਂ ਦਿੱਲੀ ਦੀਆਂ ਬਰੂਹਾਂ ਤੇ ਇਕੱਠੇ ਹੋਏ ਸੀ?
ਹਾਂਜੀ, ਉਸੇ ਤਰ੍ਹਾਂ ਦੀ ਇਕਜੁੱਟਤਾ ਨਾਲ ਆਪਣੇ ਪੱਧਰ ਤੇ ਕਿਹੜੇ ਠੋਸ ਕਦਮ ਚੁੱਕਣੇ ਪੈਣਗੇ? ਇਹ ਸਵਾਲ ਮਤਲਬ ਸਾਡੇ ਸਭ ਦੇ ਸੋਚਣ ਲਈ ਹੈ।